ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਅੱਜ ਤੋਂ ਤਕਰੀਬਨ ਦਸ ਕੁ ਸਾਲ ਪਹਿਲਾਂ ਗ੍ਰੇਟਰ ਗ੍ਰੇਟਰ ਨੋਇਡਾ ਵਿਖੇ ਖੇਤੀ ਨਾਲ ਸੰਬੰਧਿਤ ਕੋਈ ਪ੍ਰੋਗਰਾਮ ਸੀਗਾ, ਜਿੱਥੇ ਭਾਰਤ ਤੋਂ ਹੀ ਨਹੀਂ ਬਾਹਰਲੇ ਮੁਲਕਾਂ ਤੋਂ ਵੀ ਮਾਹਰ ਆਏ ਹੋਏ ਸਨ ਤੇ ਉਹਨਾਂ ਨੇ ਆਪਣੇ ਵਿਚਾਰ ਦੱਸੇ ਵੀ ਜਿਹੜੇ ਪੌਦੇ ਨੇ, ਕਿਸਾਨ ਦਾ ਰਿਸ਼ਤਾ ਉਹਨਾਂ ਨਾਲ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਜਿਵੇਂ ਮਤਲਬ ਪੌਦੇ ਨੂੰ ਲੱਗੇ ਮੇਰੀ ਮਾਂ ਆ ਗਈ, ਮਾਂ ਪੁੱਤ ਵਾਲਾ ਰਿਸ਼ਤਾ ਉਹ ਤਾਂ ਹੋਊਗਾ ਜੇ ਆਪਾਂ ਪੌਦੇ ਨਾਲ ਜੁੜਾਂਗੇ, ਉਹਦੇ ਨਾਲ ਕੈਸੀ ਫੀਲਿੰਗ ਹੋ ਰਹੀ ਆ। ਸੋ ਹੁਣ ਅੱਜ ਆਪਾਂ ਅੰਬ ਦੇ ਬੂਟਿਆਂ ਬਾਰੇ ਕੁਝ ਗੱਲਾਂ ਕਰਾਂਗੇ ਜਿਹੜੇ ਕੁਦਰਤੀ ਖੇਤੀ ਵਿੱਚ ਅੰਬ ਉੱਗੇ ਨੇ, ਗੁਠਲੀਆਂ ਤੋਂ ਉਗਾਏ ਗਏ ਨੇ, ਤੇ ਕਿਹੜੇ ਅੰਬ ਦੇ ਵਿੱਚ ਡਰ ਦੀ ਭਾਵਨਾ ਪੈਦਾ ਹੋਣ ਨਾਲ ਉਹ 'ਤੇ ਕੀ ਅਸਰ ਹੋਇਆ, ਕਿਹੜੇ 'ਤੇ ਨਹੀਂ ਹੋਇਆ। ਜਿਵੇਂ ਹੁਣ ਤੁਸੀਂ ਬੈਕ ਸਾਈਡ ਦੇਖ ਰਹੇ ਹੋ ਪਿੱਛੇ, ਆਹ ਇਹ ਅੰਬ ਆ ਜਿਹੜਾ ਬਿਲਕੁਲ ਸਿੱਧਾ ਜਾ ਰਿਹਾ, ਇਹਦੇ ਵਿੱਚ ਕੋਈ ਡਰ ਦੀ ਭਾਵਨਾ ਨਹੀਂ ਹੈਗੀ ਤੇ ਕੇਲਿਆਂ ਦੇ ਨਾਲ ਲੱਗਿਆ ਹੋਇਆ, ਕਿਉਂਕਿ ਇਹਦੇ ਬਾਰੇ ਕੋਈ ਐਸੀ ਗੱਲਬਾਤ ਹੀ ਨਹੀਂ ਕਹੀ ਗਈ ਜਿਹਦੇ ਨਾਲ ਪੌਦਾ ਡਰੇ ਜਾਂ ਉਹਨੂੰ ਭਾਵਨਾਵਾਂ ਹੋਣ ਬਈ ਮਤਲਬ ਉਸ ਤਰ੍ਹਾਂ ਜੁੜਿਆ ਹੋਇਆ। ਹੁਣ ਆਪਾਂ ਅਗਲੇ ਪੌਦੇ 'ਤੇ ਚੱਲਦੇ ਹਾਂ। ਕਿਸਾਨ ਦੋਸਤੋ, ਆਹ ਜਿਹੜਾ ਪੌਦਾ ਹੈ ਜਦ ਇਹ ਛੋਟਾ ਸੀਗਾ, ਤਕਰੀਬਨ ਇਹ ਬਹੁਤੀ ਲੰਬੀ ਉਮਰ ਦਾ ਤਾਂ ਹੈ ਨਹੀਂ ਗਾ, ਤਕਰੀਬਨ ਇਹ ਮੇਰੇ ਹਿਸਾਬ ਨਾਲ ਇਹ ਪੰਜ ਕੁ ਸਾਲ, ਚਾਰ ਪੰਜ ਸਾਲ ਦੀ ਉਮਰ ਆ। ਜਦ ਇਹ ਕਾਫੀ ਛੋਟਾ ਸੀਗਾ ਤੇ ਮਾਹਰ ਆਏ, ਉਹਨਾਂ ਨੇ ਜਿਹੜਾ ਆਪਣੇ ਹੁੰਦਾ ਗੂਗਲ ਲੈਂਜ ਲਾ ਕੇ ਪੱਤਿਆਂ 'ਤੇ ਕਿਸਮਾਂ ਦੇਖ ਰਹੇ ਸੀ ਵੀ ਆਹ ਕਿਹੜੀ ਕਿਸਮ ਆ, ਆਹ ਕਿਹੜੀ ਕਿਸਮ ਹੈ। ਸੋ ਇਸ ਕਿਸਮ ਦੇ ਉੱਤੇ ਜਦ ਲੈਂਜ ਲਾ ਕੇ ਦੇਖਿਆ, ਉਹ ਕਹਿੰਦੇ ਜੀ ਇਹ ਪ੍ਰਜਾਤੀ ਲੁਪਤ ਹੋਣ ਦੇ ਕਿਨਾਰੇ ਆ, ਵੀ ਇਹ ਆਪਣੇ ਦੇਸ਼ ਚੋਂ ਖਤਮ ਹੋ ਰਹੀ ਆ। ਕੋਈ ਨਾਂ ਵੀ ਦੱਸਿਆ ਸੀ, ਮੇਰੇ ਉਹ ਦਿਮਾਗ 'ਚ ਨਹੀਂ ਹੈਗਾ, ਸ਼ਾਇਦ ਮੂੰਗਰਾ, ਜਿਵੇਂ ਮੂੰਗਰੇ ਦੇ ਫੁੱਲ ਹੁੰਦੇ ਨੇ ਤੇ ਫੁੱਲ ਉਸ ਤਰ੍ਹਾਂ ਦੇ, ਕੋਈ ਉਸ ਤਰ੍ਹਾਂ ਦੇ ਨਾਂ ਦੱਸਿਆ ਗਿਆ, ਪਰ ਕਹਿੰਦੇ ਲੁਪਤ ਹੋ ਰਹੀ ਆ। ਤੇ ਇਹ ਪੌਦਾ ਨਾ ਤਾਂ ਸੁੱਕਿਆ ਨਾ ਲੁਪਤ ਹੋਇਆ, ਪਰ ਇਹਦੇ ਵਿੱਚ ਜੋ ਅਸਰ ਹੋਇਆ, ਕਿਉਂਕਿ ਜਿਹੜੀ ਖਾਸ ਗੱਲ ਹੈ ਵੀ ਜਿਹੜਾ ਅੰਬ ਦਾ ਬੂਟਾ ਇਹਨੂੰ ਕੇਲਿਆਂ ਤੋਂ ਡਰ ਨਹੀਂ ਲੱਗਦਾ, ਕਿਉਂਕਿ ਕੇਲਿਆਂ ਦੇ ਬੂਟਿਆਂ ਨੇ ਹੀ ਬਾਕੀ ਅੰਬਾਂ ਦੇ ਬੂਟੇ ਆਪਣੇ ਪਾਲੇ ਹੋਏ ਨੇ। ਤੇ ਇਹ ਤੁਸੀਂ ਦੇਖੋ ਵੀ ਜਿਹੜੀ ਸਾਈਡ ਆਪਣੇ ਕੇਲੇ ਖੜੇ ਨੇ, ਉਧਰ ਨੂੰ ਇਹਨੇ ਵਿਕਾਸ ਘੱਟ ਕੀਤਾ, ਦੂਜੇ ਪਾਸੇ ਨੂੰ ਵੱਧ ਗਿਆ ਆ। ਇਹਦਾ ਮਤਲਬ ਜਦੋਂ ਕੋਈ ਪੌਦੇ ਤੇ ਉਸ ਤਰ੍ਹਾਂ ਦੀ ਵਾਈਬ੍ਰੇਸ਼ਨ ਆਉਂਦੀ ਆ, ਉਹ ਆਪਣੇ ਆਪ ਨੂੰ ਦੂਜੇ ਪਾਸੇ ਕਿਉਂ ਲੈ ਗਿਆ, ਕਿਉਂ ਉਹਨੇ ਉਧਰ ਨੂੰ ਝੁਕਾਅ ਵੱਧ ਕੀਤਾ। ਕੁਦਰਤ ਵੀ ਹੋ ਸਕਦੀ ਆ, ਪਰ ਫਿਰ ਵੀ ਇਹ ਜਾਣੀ ਦੇਖਣ 'ਚ ਆਇਆ ਵੀ ਇਹਨੇ ਆਪਣੇ ਆਪ ਨੂੰ ਵੱਖਰਾ ਜਿਹਾ ਬਣਾਉਣ ਦੀ ਕੋਸ਼ਿਸ਼ ਕੀਤੀ ਆ ਤੇ ਮਤਲਬ ਇੱਕ ਸਾਈਡ ਨੂੰ ਗਿਆ। ਹੁਣ ਆਪਾਂ ਇੱਦੋਂ ਅਗਲੇ ਅੰਬ ਤੇ ਚੱਲਦੇ ਹਾਂ ਜੀ। ਤੇ ਦੋਸਤੋ, ਆ ਜਿਹੜਾ ਅੰਬ ਦਾ ਬੂਟਾ ਹੈ, ਇਹ ਵੀ ਉਸ ਦੇ ਨਾਲ ਦੀ ਲੱਗਿਆ, ਪਰ ਇਹਨੂੰ ਫਲ ਵੱਧ ਲੱਗ ਰਿਹਾ ਤੇ ਟਾਹਣਾ ਜ਼ਿਆਦਾ ਟੁੱਟ ਗਿਆ ਸੀ ਪਿਛਲੀ ਵਾਰੀ, ਧਰਤੀ ਤੇ ਡਿੱਗ ਗਿਆ। ਤੇ ਮੈਂ ਦੇਖਦਾ ਸੀ ਵੀ ਜਦੋਂ ਸੁੱਕ ਗਿਆ ਤਾਂ ਵੱਢ ਦਾਂਗੇ, ਜੇ ਹਰਾ ਰਿਹਾ ਤਾਂ ਨਹੀਂ ਵੱਢਾਂਗੇ। ਪਰ ਇਹ ਉਹਦੀ ਇਹੋ ਜਿਹੀ ਵਾਈਬ੍ਰੇਸ਼ਨ ਪੈਦਾ ਹੋਈ ਵੀ ਇਹਨੇ ਆਪਣੇ ਆਪ ਨੂੰ ਬਚਾ ਰੱਖਿਆ ਤੇ ਹੁਣ ਫਲ ਵੀ ਲੱਗਿਆ। ਬਾਕੀ ਇਹ ਵੀ ਹੁਣ ਜਿਹੜੀ ਟਾਹਣੀਆਂ ਮਿੱਟੀ ਦੇ ਲੱਗੀਆਂ ਨੇ, ਹੋ ਸਕਦਾ ਜੜ ਪ੍ਰਣਾਲੀ ਕੋਈ ਜੋੜ ਕੇ ਆਪਣੀ ਤਾਕਤ ਦੁੱਗਣੀ ਕਰ ਲਵੇ ਤੇ ਇਹਨੂੰ ਫਲ ਵੀ ਵਧੀਆ ਲੱਗਦਾ। ਜਿਹੜੀ ਇਹਦੀ ਆਹ ਫਰੂਟ ਆ ਜਿਹਨੂੰ ਬੂਰ ਲੱਗਿਆ ਹੋਇਆ, ਇਹਦੀ ਲਾਲ ਟਾਹਣੀ ਆ ਤੇ ਕਾਫੀ ਵੱਡਾ ਅੰਬ ਲੱਗਦਾ। ਤੇ ਇਹ ਅੰਬ ਆ ਜਿਹੜਾ, ਇਹਨੇ ਕੇਲਿਆਂ ਤੋਂ ਕੋਈ ਡਰ ਜਾਂ ਦੂਰੀ ਨਹੀਂ ਬਣਾਈ ਤੇ ਮਤਲਬ ਉਹ ਸਿੱਧਾ ਖੜਾ। ਬਾਕੀ ਇਹਦਾ ਜੋ ਰਿਜ਼ਲਟ ਆ ਵੱਖਰਾ ਆਊਗਾ ਤੇ ਪੱਤੇ ਵੀ ਵਧੀਆ ਨੇ ਤੇ ਨਾਲ ਪੱਤੇ ਵੀ ਕੱਢ ਰਿਹਾ ਤੇ ਫਰੂਟਿੰਗ ਵੀ ਕਰੂਗਾ। ਤੇ ਇਹਦੇ ਨਾਲ ਜ਼ਿਆਦਾ ਲਗਾਓ ਸੀਗਾ ਕਿਉਂਕਿ ਇਹਨੂੰ ਅੰਬ ਪਹਿਲਾਂ ਲੱਗਣ ਲੱਗ ਗਏ ਤੇ ਇਸ ਲਈ ਜ਼ਿਆਦਾ ਪਿਆਰ ਸੀ। ਤਾਂ ਇਹ ਟੁੱਟੇ ਹੋਏ ਟਾਹਣੇ ਨੂੰ ਵੀ ਫਰੂਟਿੰਗ ਹੋ ਰਹੀ ਆ ਤੇ ਉੱਪਰ ਵੀ ਵਧੀਆ ਹੋ ਰਹੀ ਆ। ਜਦੋਂ ਕਿ ਗੁਠਲੀ ਵਾਲਾ, ਆਮ ਗੁਠਲੀ ਵਾਲੇ ਅੰਬ ਬਾਰੇ ਇਹੀ ਕਿਹਾ ਜਾਂਦਾ ਵੀ ਇਹਨੂੰ ਸੱਤ ਤੋਂ ਦਸ ਸਾਲ ਬਾਅਦ ਲੱਗਦਾ, ਪਰ ਇਹਨੂੰ ਤੀਏ ਚੌਥੇ ਸਾਲ ਲੱਗਣ ਲੱਗ ਗਿਆ ਸੀ। ਸੋ ਇਸੇ ਤਰ੍ਹਾਂ ਆਪਾਂ ਹੋਰ ਅੰਬਾਂ ਨੂੰ ਵੀ ਮਿਲਦੇ ਹਾਂ ਜਿਹੜੇ ਘੱਟ ਪਾਣੀ ਜਾਂ ਬਿਨਾਂ ਪਾਣੀ ਤੋਂ ਹੋ ਸਕਦੇ ਨੇ ਤੇ ਕੇਲਿਆਂ ਤੋਂ ਨਹੀਂ ਡਰੇ। ਇਸ ਲਈ ਗੱਲ ਤਾਂ ਇਹੀ ਕਰਾਂਗੇ ਵੀ ਆਪਣੇ ਪੌਦੇ ਨਾਲ ਉਹਨੂੰ ਤਗੜਾ ਕਹੋ, ਵਧੀਆ ਕਹੋ। ਕਿਸੇ ਵੀ ਪੌਦੇ ਨੂੰ ਇਸ ਤਰ੍ਹਾਂ ਦੀ ਵਾਈਬ੍ਰੇਸ਼ਨ ਨਾ ਕਰੋ ਵੀ ਜਿਹਦੇ ਨਾਲ ਉਹ ਪੌਦੇ ਦੇ ਅੰਦਰ ਵਹਿ ਡਰ ਪੈਦਾ ਹੋਵੇ, ਕਿਉਂਕਿ ਵਿਗਿਆਨੀ ਇਹ ਗੱਲ ਦੀ ਰਿਸਰਚ ਕਰ ਚੁੱਕੇ ਨੇ ਵੀ ਜੇ ਤੁਸੀਂ ਉਹਨਾਂ ਨੇ ਮਸ਼ੀਨਾਂ ਲਾ ਕੇ ਆਪਣਾ ਜਿਹੜਾ ਸਿਸਟਮ ਹੁੰਦਾ ਵੀ ਜੇ ਕਿਸੇ ਪੌਦੇ ਕੋਲ ਕੁਹਾੜੀ ਲੈ ਕੇ ਉਹਨੂੰ ਡਰ ਦੀ ਭਾਵਨਾ ਨਾਲ ਗੱਲ ਕਰਦੇ ਆ ਤਾਂ ਉਹ ਪੌਦਾ ਇਹੋ ਜਿਹੀਆਂ ਤਰੰਗਾਂ ਪੈਦਾ ਕਰਦਾ ਸੀ, ਇਹਦੇ ਨਾਲ ਪਤਾ ਲੱਗਦਾ ਸੀਗਾ ਵਿਗਿਆਨੀ ਵਿੱਚ ਡਰ ਰਿਹਾ। ਦੋਸਤੋ, ਜੇ ਆਪਾਂ ਕਿਸੇ ਵੀ ਪੌਦੇ ਨਾਲ ਪਿਆਰ ਦੀ ਭਾਵਨਾ ਨਾਲ, ਜੋ ਵਿਗਿਆਨੀਆਂ ਨੇ ਸਾਬਤ ਕੀਤਾ ਵੀ ਉਹਨੂੰ ਡਰਾਉਂਦੇ ਆ, ਤਾਂ ਉਹਦੀਆਂ ਜੋ ਤਰੰਗਾਂ ਉਹਨਾਂ ਨੇ ਦੇਖੀਆਂ ਤਾਂ ਡਰ ਦੀ ਭਾਵਨਾ ਪੌਦੇ ਵਿੱਚ ਸਾਫ਼ ਨਜ਼ਰ ਆਈ। ਜਿਵੇਂ ਆਪਾਂ ਕੁਹਾੜੀ ਜਾਂ ਕੋਈ ਹਮਲਾ ਜਾਂ ਗੁੱਸੇ ਨਾਲ ਦੇਖਦੇ ਤਾਂ ਪੌਦੇ ਦੀ ਫੀਲਿੰਗ ਹੋਰ ਹੁੰਦੀ ਆ, ਤੇ ਜਦੋਂ ਪੌਦੇ ਨੂੰ ਪਿਆਰ ਨਾਲ ਦੇਖਦੇ ਆ, ਉਹਨੂੰ ਵਧੀਆ ਕਹਿੰਦੇ ਆ, ਬਹੁਤ ਸੋਹਣਾ ਪੌਦਾ ਇਹ ਤਾਂ ਮੇਰਾ ਧੱਕੜ ਪੌਦਾ ਹੈ, ਇਹ ਸੋਕਾ ਸਭ ਕੁਝ ਝੱਲ ਸਕਦਾ, ਵਧੀਆ ਫਲ ਦਊਗਾ, ਇਹਨੂੰ ਕੋਈ ਬਿਮਾਰੀ ਨਹੀਂ ਲੱਗ ਸਕਦੀ, ਤਾਂ ਪੌਦੇ ਅੰਦਰ ਵੀ ਉਸ ਫੀਲਿੰਗ ਹੁੰਦੀ ਆ, ਇਹ ਵੀ ਉਸ ਅਸਰ ਪੈਂਦਾ। ਤੁਸੀਂ ਦੋ ਪੌਦੇ ਪਾਲ ਕੇ ਚੈੱਕ ਕਰ ਸਕਦੇ ਹੋ, ਇੱਕ ਨੂੰ ਵਧੀਆ ਗੱਲਾਂ ਕਰੋ, ਇੱਕ ਨਾਲ ਮਾੜੀਆਂ ਕਰੋ। ਜਿਹਨੂੰ ਵਧੀਆ ਕਰਾਂਗੇ ਉਹ ਪੌਦੇ ਦਾ ਵਿਕਾਸ ਵੱਖਰਾ ਆਊ ਤੇ ਉਹਦਾ ਫਲ ਦਾ ਸਵਾਦ ਵੀ ਵੱਖਰਾ ਆਊਗਾ। ਸੋ ਇਹ ਕੁਦਰਤ ਹੈ। ਸੋ ਆਪਣੇ ਪੌਦਿਆਂ ਨਾਲ ਆਪਾਂ ਜ਼ਿਆਦਾ ਜੁੜ ਕੇ ਉਹਨਾਂ ਨਾਲ ਵਧੀਆ ਗੱਲਾਂ ਕਰਕੇ ਉਹਨੂੰ ਹੌਸਲਾ ਦੇ ਕੇ ਵੀ ਵਧਾ ਸਕਦੇ ਹਾਂ। ਇਹ ਵਿਗਿਆਨ ਸਾਬਤ ਕਰ ਚੁੱਕਿਆ। ਜਿਹੜੇ ਰੁੱਖਾਂ ਕੋਲ ਲੋਕ ਰਹਿੰਦੇ ਨੇ, ਉਹਨਾਂ ਨਾਲ ਗੱਲਾਂ ਕਰਦੇ ਨੇ, ਉਹਨਾਂ ਨੂੰ ਮਾਨਸਿਕ ਬਿਮਾਰੀਆਂ ਵੀ ਨਹੀਂ ਹੁੰਦੀਆਂ ਤੇ ਇਨਸਾਨ ਦਾ ਇਕੱਲਾਪਣ ਵੀ ਦੂਰ ਕਰਦੇ ਨੇ ਤੇ ਮਤਲਬ ਪੌਦੇ ਜਾਣੀ ਸੋਕਾ ਵੀ ਝੱਲ ਸਕਦੇ ਨੇ ਤੇ ਕਾਫੀ ਕੁਝ ਹੁੰਦਾ ਜੋ ਇਹਨਾਂ ਨੂੰ ਸਿਰਫ ਹੌਸਲਾ ਦੇਣ ਦਾ ਹੁੰਦਾ ਵੀ ਜਦੋਂ ਕਿ ਅੰਬ ਜ਼ਿਆਦਾ ਪਾਣੀ ਦੀ ਫਸਲ ਹੈ, ਕਿਉਂਕਿ ਜਿੱਥੇ ਲਾਇਆ ਜਾਂਦਾ, ਜਿੱਥੇ ਵੱਧ ਪਾਣੀ ਹੁੰਦਾ ਉੱਥੇ ਲਾਏ ਜਾਂਦੇ ਨੇ ਤੇ ਪਰ ਸੋਕਾ ਵੀ ਝੱਲਦੇ ਨੇ, ਸੋਕਾ ਵੀ ਅੰਤਾਂ ਦਾ। ਤੇ ਆਪਾਂ ਹੁਣ ਅਗਲੇ ਬੂਟੇ ਕੋਲ ਚੱਲਦੇ ਹਾਂ। ਦੋਸਤੋ, ਜਿਵੇਂ ਆਪਾਂ ਨੇ ਪਹਿਲਾਂ ਦੋ ਬੂਟੇ ਦੇਖੇ ਨੇ, ਉਹ ਅੰਬਾਂ ਦੇ ਗੁਠਲੀਆਂ ਤੋਂ ਜੋ ਕੇਲਿਆਂ ਦੇ ਝੁੰਡ ਦੇ ਵਿੱਚ ਉਗਾਏ ਗਏ ਸਨ, ਉਹਨਾਂ ਨਾਲੋਂ ਆਹ ਜੋ ਬੂਟੇ ਦੀ ਆਪਾਂ ਗੱਲ ਕਰਨ ਲੱਗੇ ਇੱਕ ਵੱਖਰਾ ਨਜ਼ਰ ਆ ਰਿਹਾ। ਤੇ ਇਹਦੀ ਹੁਣ ਤੁਸੀਂ ਆਹ ਦੇਖੋ ਥੱਲੇ ਆ ਕੇ ਹੇਠਾਂ ਬੈਠ ਕੇ, ਇਹਨੂੰ ਹੇਠਾਂ ਮਤਲਬ ਬੂਰ ਸ਼ੁਰੂ ਹੋ ਗਿਆ ਜਿਹੜਾ। ਆਹ ਦੇਖੋ, ਹਰੇਕ ਟਾਹਣੀ ਤੇ ਲੱਗ ਚੁੱਕਿਆ, ਜਾਣੀ ਧਰਤੀ ਦੇ ਮਤਲਬ ਬੂਟਾ ਬਹੁਤਾ ਉੱਚਾ ਨਹੀਂ ਹੈਗਾ ਜੇ ਆਪਾਂ ਦੇਖੀਏ, ਪਰ ਇਹਨੂੰ ਹੇਠਾਂ ਭਰ ਚੁੱਕਿਆ। ਦੇਖੋ, ਇਹ ਗੁਠਲੀਆਂ ਵਾਲੇ ਅੰਬ ਨੇ, ਜਦੋਂ ਕਿ ਲੋਕ ਗ੍ਰਾਫਟਡ ਲਾਉਂਦੇ ਨੇ ਫੇਰ ਫਰੂਟਿੰਗ ਦੀ ਆਸ ਕਰਦੇ ਨੇ। ਸਾਡੇ ਦੇਸੀ ਬੀਜ ਬਹੁਤ ਸ਼ਾਨਦਾਰ ਸੀਗੇ ਸਾਡੇ ਬਜ਼ੁਰਗਾਂ ਕੋਲ। ਇਹ ਮਹਾਰਾਸ਼ਟਰ ਤੋਂ ਮੰਗਾਈਆਂ ਹੋਈਆਂ ਗੁਠਲੀਆਂ ਨੇ, ਦੇਸੀ ਨੇ ਅਲੱਗ-ਅਲੱਗ ਕਿਸਮਾਂ ਦੇ, ਤੇ ਇਹ ਵੀ ਉਹਨਾਂ ਜਿੰਨੀ ਛੇਤੀ ਚੱਲ ਸਕਦੇ ਨੇ ਤੇ ਲੰਬਾ ਸਮਾਂ ਚੱਲ ਸਕਦੇ ਨੇ ਤੇ ਕੋਈ ਸਾਂਭ ਸੰਭਾਲ ਨਹੀਂ ਗੀ, ਇੱਥੇ ਤੱਕ ਕਿ ਪਾਣੀ ਵੀ ਨਹੀਂ। ਆਪਾਂ ਕੇਲਿਆਂ ਦੇ ਵਿੱਚ ਗੁਠਲੀ ਸਿੱਟੀ ਸੀਗੀ ਤੇ ਫਰੂਟਿੰਗ ਵੀ ਹੋ ਰਹੀ ਆ, ਤੇ ਜਦੋਂ ਇਹ ਵੱਡਾ ਹੋ ਕੇ ਉੱਪਰ ਲੰਘ ਗਿਆ ਕਿਸੇ ਸਮੇਂ ਤਾਂ ਇਹ ਵਿਕਾਸ ਵੀ ਵੱਡਾ ਕਰੂਗਾ, ਪਰ ਬਿਨਾਂ ਸਾਂਭ ਸੰਭਾਲ ਤੋਂ ਹੋ ਰਿਹਾ ਪੌਦਾ। ਦੇਖੋ, ਆਹ ਸਾਰਾ ਬੂਰ ਲੱਗਿਆ ਹੋਇਆ ਤੇ ਆਹ ਦੇਖੋ, ਇੱਧਰ ਦੇਖੋ, ਆਹ ਦੇਖੋ, ਇਹ ਜੋ ਬੂਰ ਦੀ ਇਹਦੀ ਕਿਸਮ ਹੈ, ਜਿੱਕਣ ਆਪਾਂ ਪਹਿਲਾਂ ਦੇਖਿਆ ਸੀ, ਹੋ ਸਕਦਾ ਉਹਦੇ ਨਾਲ ਮਿਲਦੀ ਜੁਲਦੀ ਕਿਸਮ ਹੋਵੇ, ਕਿਉਂਕਿ ਇਹਦੀ ਟਾਹਣੀ ਦਾ ਰੰਗ ਵੀ ਆ ਗੁਲਾਬੀ ਜਿਹਾ। ਬਾਕੀ ਇਹਦੇ ਅੰਬ ਆਏ ਤੇ ਪਤਾ ਲੱਗੂ ਇਹਨੂੰ ਪਹਿਲੀ ਵਾਰੀ ਫਲ ਲੱਗਣਾ, ਪਰ ਜੇ ਦੇਖਿਆ ਜਾਵੇ ਬਹੁਤ ਛੋਟਾ ਤੇ ਉਹਦੇ ਵਿੱਚ ਖੜਾ, ਆਪਣੀਆਂ ਟਾਹਣੀਆਂ ਬਾਹਰ ਕੱਢੀਆਂ ਨੇ ਤੇ ਇਹਦੇ ਵਿੱਚੋਂ ਵਿੰਗਾ ਟੇਢਾ ਹੋ ਕੇ ਚੱਲੂਗਾ ਕਿਉਂਕਿ। ਪਰ ਇਹ ਕੁਦਰਤੀ ਖੇਤੀ ਦੀ ਖਾਸ ਗੱਲ ਹੈ ਵੀ ਜੋ ਜੰਗਲ ਦਾ ਸਿਸਟਮ ਹੈ ਉਹੀ ਚੱਲ ਰਿਹਾ ਉਰੇ, ਤੇ ਬਿਨਾਂ ਸਾਂਭ ਸੰਭਾਲ ਤੋਂ ਇਹ ਅੰਬ ਦਾ ਰਿਜ਼ਲਟ ਆਪ ਜੀ ਦੇ ਸਾਹਮਣੇ ਆ ਰਿਹਾ। ਸਿਰਫ ਇਹਨਾਂ ਨਾਲ ਪਿਆਰ ਮੁਹੱਬਤ ਨਾਲ ਦੇਖੀਦਾ, ਗੱਲ ਕਰੀਦੀ ਆ, ਤੇ ਕਿਸੇ ਵੀ ਜੀਵ ਜੰਤ ਨੂੰ ਮਾਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ ਇਸ ਖੇਤ ਵਿੱਚ। ਤਾਂ ਉਸ ਤਰ੍ਹਾਂ ਦੀ ਫੀਲਿੰਗ ਪੰਛੀਆਂ ਦੀ ਵੀ ਫੈਲਦੀ ਆ, ਕਿਉਂਕਿ ਕਿਸਾਨ ਦੋਸਤੋ ਆਪਣੇ ਖੇਤ ਨੂੰ ਇਸ ਤਰ੍ਹਾਂ ਦਾ ਬਣਾਈਏ ਵੀ ਜਿੱਥੇ ਹਰ ਇੱਕ ਜੀਵ ਸੁਰੱਖਿਅਤ ਹੋਵੇ, ਕੀਟ ਤੋਂ ਲੈ ਕੇ ਦੁਸ਼ਮਣ ਮਿੱਤਰ, ਕੀਟ ਕੋਈ ਨਹੀਂ ਹੁੰਦਾ, ਸਭ ਕੁਦਰਤ ਹੈ। ਜੇ ਖੇਤ ਵਿੱਚ ਸਾਰੀਆਂ ਜੀਵਾਂ ਨੂੰ ਖਾਣ ਦਾ ਪੂਰਾ ਭੋਜਨ ਮਿਲਦਾ ਤਾਂ ਉਹ ਨੁਕਸਾਨ ਵੀ ਨਹੀਂ ਓਨਾ ਕਰਦੇ, ਆਪਣੀ ਪ੍ਰਜਾਤੀਆਂ ਚੱਲਦੀਆਂ ਰਹਿੰਦੀਆਂ ਨੇ। ਜਿਵੇਂ ਸਿਉਂਕ ਆ, ਸਿਉਂਕ ਨੂੰ ਖਾਣ ਲਈ ਤਿੱਤਰ ਅਤੇ ਹੋਰ ਬਹੁਤ ਸਾਰੇ ਜੀਵ ਆ ਜਾਂਦੇ ਨੇ, ਉਹ ਕੋਈ ਲੋੜ ਤੋਂ ਵੱਧ ਜੀਵ ਜੰਤ ਨਹੀਂ ਵੱਧਦਾ ਹੁੰਦਾ ਕੁਦਰਤੀ ਖੇਤ 'ਚ। ਅਤੇ ਉੱਥੇ ਦੇ ਮਾਹੌਲ, ਵਾਈਬ੍ਰੇਸ਼ਨ ਜੋ ਮਤਲਬ ਠੰਡਕ ਹੈ ਧਰਤੀ ਦੀ, ਉਹਦਾ ਤਾਪਮਾਨ ਹੈ, ਉਹ ਇਹਨਾਂ ਚੀਜ਼ਾਂ ਨੂੰ ਬਹੁਤ ਵਧੀਆ ਬਣਾਉਂਦਾ ਕੁਦਰਤੀ ਖੇਤੀ ਵਿੱਚ। ਅਤੇ ਇਸੇ ਕਰਕੇ ਆਪਣੇ ਜਿਹੜੇ ਫਲਦਾਰ ਪੌਦੇ ਨੇ ਜਾਂ ਹੋਰ ਚੀਜ਼ਾਂ ਨੇ, ਬਹੁਤ ਘੱਟ ਪਾਣੀ ਨਾਲ, ਬਿਨਾਂ ਪਾਣੀ ਤੋਂ ਹੋ ਸਕਦੀਆਂ ਨੇ। ਜਿਵੇਂ ਕਿ ਹੁਣ ਆਪਾਂ ਨੇ ਅੰਬਾਂ ਦੀ ਗੱਲ ਕੀਤੀ ਸੀ, ਪਰ ਆਪਣੇ ਸਾਰੇ ਪੌਦਿਆਂ ਨਾਲ ਆਪਾਂ ਇਸ ਤਰ੍ਹਾਂ ਦਾ ਰਿਸ਼ਤਾ ਰੱਖੀਏ ਵੀ ਪੌਦਿਆਂ ਨੂੰ ਲੱਗੇ ਮੇਰੀ ਮਾਂ ਆ ਗਈ। ਇਹੀ ਕੁਦਰਤੀ ਖੇਤੀ ਆ, ਇਹੀ ਜੰਗਲ ਆ, ਇਹੀ ਸਰਬੱਤ ਦੇ ਭਲੇ ਦਾ ਸਿਧਾਂਤ ਆ। ਅਤੇ ਤੁਹਾਨੂੰ ਦੇਖ ਕੇ ਪੌਦੇ ਡਰਨ ਨਾ, ਭਾਵੇਂ ਇੱਕ ਹੋਰ ਲੈਵਲ ਦੀਆਂ ਗੱਲਾਂ ਨੇ, ਪਰ ਆਪਾਂ ਨੂੰ ਕੁਦਰਤ ਨਾਲ ਜੁੜ ਕੇ ਆਪਣੇ ਆਪ ਨੂੰ ਮਜ਼ਬੂਤ ਅਤੇ ਤਾਕਤਵਰ ਬਣਾਉਣਾ ਤਾਂ ਕੁਦਰਤ ਨੂੰ ਸਮਝਣਾ ਪਊ, ਜੁੜਨਾ ਪਊ। ਰੁੱਖਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਹਾਂ, ਕਿਸਾਨ ਦਾ ਜੋ ਖੇਤ ਹੈ ਉਹੀ ਉਹਦਾ ਸਕੂਲ ਆ, ਉਹੀ ਯੂਨੀਵਰਸਿਟੀ। ਦੇ ਖੇਤ ਤੋਂ ਸਿੱਖਾਂਗੇ ਤਾਂ ਵਧੀਆ ਸਿੱਖ ਜਾਂਗੇ, ਸਮਝ ਜਾਂਗੇ, ਅਤੇ ਜਿਹੜਾ ਖੇਤ ਸਿਖਾ ਸਕਦਾ ਸ਼ਾਇਦ ਆਪਾਂ ਨੂੰ ਕੋਈ ਹੋਰ ਓਨਾ ਵਧੀਆ ਨਾ ਸਿਖਾ ਸਕੇ, ਕਿਉਂਕਿ ਹਰੇਕ ਖੇਤ ਦੀ ਮਿੱਟੀ, ਤਾਪਮਾਨ, ਇਲਾਕਾ, ਉਹਦਾ ਮਾਹੌਲ ਕੀ ਹੈ, ਵੱਖ ਵੱਖ ਹੁੰਦਾ। ਸੋ ਆਪਾਂ ਨੂੰ ਦੇਸੀ ਬੀਜ, ਦੇਸੀ ਗੁਠਲੀਆਂ ਵਾਲੇ ਅੰਬ ਉਗਾਉਣੇ ਚਾਹੀਦੇ ਨੇ ਤਾਂ ਕਿ ਪਾਣੀ ਦੀ ਬੱਚਤ ਹੋਵੇ, ਉਹਨਾਂ ਨੂੰ ਬਿਮਾਰੀਆਂ ਘੱਟ ਲੱਗਣ। ਸੋ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।